ਕਰਦੇ ਰਹੇ ਨੇ ਲੋਕ ਜਦੋਂ ਇੰਨਾ ਹਨੇਰ ਛਾਰਿਆ ਹੋਵੇ ਤੇ ਉਦੋਂ ਜਿਹੜੇ ਜਹਕ ਦੇ 11 ਤੇ ਸੌ ਕੇ ਬਹਿ ਕੇ ਰਾਤ ਨੂੰ ਸੁਨਾ ਰਹੇ ਨੇ ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਸਜਦਾ ਕਰੀਏ ਸਤਿਕਾਰਯੋਗ ਸਾਥੀਓ ਜਦੋਂ ਇਹ ਗੱਲ ਕਾਫੀ ਸਮਾਂ ਪਹਿਲਾਂ ਸੁਣਦੇ ਸੀ ਕਿ ਜੰਗਲ ਦੇ ਵਿੱਚ ਜੰਗਲੀ SANUNGAR! is to ਦੁਰਨਾ ਪੈਣਾ ਪ੍ਰਭੂ ਆ ਜਿਹੜੇ ਰੱਸੀ ਤੋਂ ਪਰੇ ਬੈਠੇ ਹੋ ਇਹਨਾਂ ਨੂੰ ਵੀ ਦੁਰਨਾ ਪੈਣਾ ਤੇ ਆ ਜਿਹੜੇ ਰੱਸੀ ਨੂੰ ਇਧਰ ਜਿਹੜੇ ਸਾਮਰਾਜ ਦੇ ਖਿਲਾਫ ਨੇ ਅਮਰੀਕਨ ਸਾਮਰਾਜ ਦੇ ਖਿਲਾਫ ਨੇ ਭਾਰਤ ਦੀ ਦਲਾਲ ਹਕੂਮਤ ਦੇ ਖਿਲਾਫ ਨੇ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਐਹੋ ਜਿਹੀ ਲੜ ਬਣਾਵਾਂਗੇ ਜਿਹੜੀ ਸੱਚੀਏ ਤੇ ਸਭੇ ਸਾਂਝੀ ਆਵਾਜ਼ ਦਾਣ ਕੋਈ ਨਾ ਦੱਸੇ ਬਾਹਰ ਜੀਓ ਵਾਲਾ ਸਮਾਜ ਸਿਰਜੂਗੀ ਸੋ ਇਹਨਾਂ ਬਿੰਦਕਿਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਜਨਤਾ ਜੱਤ ਲੜਦੇ ਲੋਕਾਂ ਦੀ ਸੰਗਰਸ਼ ਜਿੰਦਾਬਾਦ